ਹਾਂਜੀ ਭਾਜੀ ਵੈਲਕਮ ਹੋ ਗਿਆ ਤੁਹਾਡਾ ਹਾਂਜੀ ਧੰਨਵਾਦ ਜੀ ਤੇ ਕਿੱਦਾਂ ਲੱਗਾ ਸਾਡਾ ਪੰਜਾਬ ਬਲਕਿ ਆਪਣਾ ਪੰਜਾਬ ਬਹੁਤ ਹੀ ਭਾਈ ਬਹੁਤ ਅਈ ਦਾ ਛਾਣਾ ਆਇਆ ਆ ਬਹੁਤ ਨਾਲੇ ਜੱਤੀ ਜੀ ਰੱਖਿਆ ਸਾਰੇ ਜਿੰਨੇ ਵੀ ਕਰੋ ਜੀ ਰੱਖਿਆ ਬਹੁਤ ਛਾਣਾ ਬਹੁਤ ਛਾਜ ਰਿਹਾ ਨੇ ਦੀ ਬੋਲ ਕਰ ਮੇ ਰਿਹਾ ਹੈ ਉਹ ਫੋਟੋ ਜਿਹਨੇ ਚਾਹਤ ਸਰਦੋਸ਼ੀ ਜਿਹੜੀ ਜਾਂ ਵੀ ਐਨਰੋਡ ਦੀ ਜਾ ਰਹੀ ਹੈ ਜੀ ਅੱਛਾ ਤੁਹਾਡੀ ਨਾ ਬੜੀ ਸ਼ਰਫ ਵਾਲੀ ਬਹੁਤ ਜ਼ਿਆਦਾ ਹੈ ਇੱਧਰ ਲੈਂਦੇ ਪੰਜਾਬ ਦੇ ਵਿੱਚ ਤੇ ਤੁਹਾਨੂੰ ਆ ਕੇ ਪਿਆਰ ਕਿੱਦਾਂ ਦਾ ਮਿਲਿਆ ਸਾਡੀ ਮਾਪਕੋ ਜੀ ਹਾਂ ਅਜੇ ਬਾਥੋੜਾ ਜਿਹਾ ਸਕਿਉਰਟੀ ਦੇ ਤਹਿਤ ਉਹ ਜੀ ਨਹੀਂ ਬਥੇਆ ਰਿਹਾ ਪਰ ਕਾਫੀ ਅੰਗਰੇਜ਼ੀ ਤੋਂ ਜੁੜਿਆ ਕਾਫੀ ਬੋਸਰੀ ਫੇਮ ਨੇ ਨਾ ਜਿਹਨ ਦੇ ਬਾਰੇ ਬਾਇਸ ਕੋਈ ਨਹੀਂ ਮਿਲਿਆ ਹੈ ਕਿਉਂ ਨਹੀਂ ਮਿਲਿਆ ਹੈ ਬਾਕੀ ਪਿਆਰ ਬਹੁਤ ਮਿਲ ਰਿਹਾ ਜਿਵੇਂ ਬੰਦੇ ਚਾਹੁੰਦੇ ਆ ਸਾਰੇ ਮੁੰਡੇ ਚਾਹੁੰਦੇ ਨੇ ਸਾਡੀ ਪਿੰਡ ਵੀ ਬਣਾ ਨੇ ਪਹਿਲੇ ਗ੍ਰੇਟ ਖਾਣ ਆ ਗਈ ਤਾਂ ਇਹਨੂੰ ਮੈਂ ਮੱਥੀਸ ਕੋਲ ਹੀ ਆ ਕੇ ਚਲਾਈ ਗਏ ਬਟਵਾਸੇ ਇਹਨਾਂ ਨੂੰ ਥੋੜੀ ਸਾਫੀ ਸਹੀ ਬਾਕੀ ਜਿੱਦਾਂ ਗਿਆ ਮੁੱਦਾ ਤੇ ਤੇ ਕਿਹੜਾ ਪਿੰਡ ਕਿਹੜਾ ਬਾ ਤੁਹਾਡਾ ਸਾਡਾ ਲੰਡੇ ਪਿੰਡ ਦਾ ਕਿੱਥੇ ਕਿਹੜੇ ਜ਼ਿਲ੍ਹੇ ਦੇ ਲਾਗੇ ਪਿੰਡਾ ਹੀਠੋਂ ਹੋ ਗੁੰਦੇਵਾਲਾ ਚਾ ਅੱਛਾ ਹਾਂ ਜੀ ਸੀਜ਼ਨ ਦਾ ਪਹਾੜਾ ਬਹੁਤ ਵਧੀਆ ਰਿਹਾ ਚੜ੍ਹਦੇ ਪੰਜਾਬ ਦੇ ਵਿੱਚ ਤੁਸੀਂ ਆਪਣੇ ਪਿੰਡ ਵੀ ਇੱਕ ਬੜਾ ਵੱਡਾ ਕੰਮ ਕਰਵਾਇਆ ਉਹਦੇ ਬਾਰੇ ਸਾਨੂੰ ਦੱਸੋ ਕਿੱਦਾਂ ਹੋਇਆ ਕੀ ਫਿਕਰਗਾ ਸੀ ਕੀ ਨਾਮ ਨਾਮ ਰੱਖਿਆ ਤੇ ਮਹਿੰਦਰਾ ਹੀ ਜੋ ਮੇਰੇ ਕਿਟ ਲੱਗਿਆ ਬਸ ਸਾਡੀ ਰੀਤ ਮੈਂ ਥੋੜੀ ਘੱਟ ਨੇ ਹੋ ਜੂਗਾ ਬਸ ਸਾਈਡ ਦੇ ਸਾਨੂੰ ਇਹ ਬਹੁਤ ਵਧੀਆ ਕੰਮ ਕਰਾਈ ਜਿਵੇਂ ਇਹ ਐਸਾ ਪਾ ਲੱਗਿਆ ਜੀ ਪਰਖ ਜੀ ਅੱਛਾ ਛਾ ਜੀ ਸਾਨੂੰ 25000 ਦਾ ਮਿਲਿਆ ਬਹੁਤ ਘਰ ਮਿਲਿਆ ਕਿ 10000 ਤੋਂ ਥੋੜੀ ਜ਼ਿਆਦਾ ਫਰਾਂਡ ਹੋ ਗਈਆਂ ਲਗਾਣ ਕਿਉਂਕਿ ਖਾ ਸਮੋਜਾ ਹੋਈਦਾ ਤੇ ਜਦੋਂ ਅੰਮ੍ਰਿਤ ਜੇਤ ਨਹੀਂ ਕਰਦਾ ਅੱਛਾ ਇੱਕ ਨਾ ਜਿਹੜੇ ਉਹਨਾਂ ਦੇ ਕਬੱਡੀ ਦੇ ਟੂ ਡਾਰਕਨੈਸ ਆ ਗਈ ਨਾ ਜੋ ਤਾਂ ਹੁਣ ਸਕਿਉਰਟੀ ਵੀ ਨਾਲ ਰਹਾ ਤੇ ਆਲਾ ਵੀ ਆਲਾ ਦੇ ਵਿੱਚ ਇਹ ਸੀਜ਼ਨ ਨੂੰ ਸਿੱਖਦਾ ਦੇਖਦੇ ਆ ਨਿਊ ਟ੍ਰਾਈਬ ਵੀ ਕਾਉਂਟੀ ਜਿਹੜੀ ਮਹਿੰਗੀ ਹੋਈ ਆ ਉਹ ਹੁਣ ਜੈਨੇ ਵੀ ਨਹੀਂ ਆਹ ਜਾ ਚਾਹ ਵੀ ਲੋੜੀ ਥੋੜਾ ਜਿਹਾ ਹੁਣ ਉਹ ਸੈਲੀਬ੍ਰਿਟੀ ਬਣ ਗਈ ਹੈ ਜਿਹੜਾ ਆਹ ਜੋ ਇੱਕ ਕਾਉਂਟੀ ਦਾ ਸੈਲੀਬ੍ਰਿਟੀ ਬਣ ਗਿਆ ਇਹਨਾਂ ਕੇ ਸੈਲਫ ਰੈਗੂਲਰ ਪ੍ਰੋਟੋਕੋਲ ਦੇਣਾ ਪੈਂਦਾ ਦੇਣਾ ਬਿਲਕੁਲ ਹੁਣ ਥੋੜੀ ਬਹੁਤ ਇਹ ਆਪ ਵੀ ਬਹੁਤ ਮਹਿੰਗੀ ਹੋ ਗਈ ਬਹੁਤ acha acha ਅਲਫਾਨਾ ਕਾਪ ਹੋਇਆ ਹਾਂਜੀ ਤੇ ਇਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਕਿ ਕਿ ਇੱਕ ਦੁਨੀਆ ਦਾ ਕਹਿ ਲੋ ਕਿ ਜੂਬਾਈ ਆਰਕੀਨ ਉਹਨੇ ਬੁਲਾਤਾ ਪਿਛਲੀ ਵਾਰੀ ਕਿਦੋਂ ਆ ਦੇਸ ਦੇ ਪਲੇਸ ਦੇ ਤੇ ਆਰਕੇ ਆਸਟ੍ਰੇਲੀਆ ਸੀਜ਼ਨ ਹੀ ਲੇਟ ਹੋ ਗਿਆ ਹਾਂਜੀ ਇਹ ਵਾਕਈ ਨਾ ਉਹ ਅੱਛਾ ਕੱਪ ਹੁੰਦਾ ਵਾ ਯਾ ਉਹਦੇ ਉੱਤੇ ਉਹਦੇ ਵਿੱਚ ਇਨਾਮ ਆ ਦਿੰਨੇ ਹੁੰਦੇ ਆ ਕਿ ਸਾਰੀ ਜੀਦਾ ਰੋਕ ਕਿਦੋਂ ਕੱਪ ਹੋਣਾ ਚਾਹੀਦਾ ਵੀ ਉਹ ਕੱਪ ਚਾਹਜਾ ਦੀ ਨਾ ਉਹ ਕਾ ਬਹੁਤ ਜ਼ਿਆਦਾ ਗਾਰਨ ਲੱਗ ਜਾਈ ਉਹ ਕੋਆਰਡੀਨੇਟਰ ਲੈਵਲ ਆ ਹਾਂਜੀ ਆਇਰਨ ਕੋ ਵੀ ਤੇ ਮਸਾਲਾ ਉਹਦਾ ਸੀਜ਼ਨ ਆਇੰਗਾ ਯਾ ਵੀ ਸੀਜ਼ਨ ਆਇੰਗੂ ਨਾ ਤੇ ਆ ਕਿ ਫੇ ਪ੍ਰਾਈਜ਼ ਕਲਚਰ ਜਿੰਗਾ ਹੋਊਗਾ ਸੋ ਬੋਲਿਆ ਜਿਨੇ ਜਿੰਨੇ ਲੱਖ ਲਾਇਗੋ ਸਾਰਾ ਮਿਲਣਾ ਨਹੀਂ ਆਉਂਦੀ ਨਾ ਇਹ ਬਾਤ ਜਦੋਂ ਮੌਕੇ ਵੀ ਹੀ ਪੈਦਾ ਜਗਾ ਬਾਕੀ ਐ ਜਿਹੜਾ ਗੋਲ ਨਹੀਂ ਬਹੁਤ ਨਾਲੀ ਬਹੁਤ ਨਾਲੀ ਕੁਝ ਇੱਕ ਗੱਲ ਮੁਸਲਾਣੀ ਜੀ ਅਕਸ਼ਿੰਦਰ ਜਿਹੜੇ ਫੇਰ ਬਹੁਤ ਰਹੇ ਹੋਇਆ ਸੱਤਫਟਾ ਰਹੇ ਹੋਇਆ ਉਹ ਸੀਨੀਅਰਾਂ ਨੂੰ ਭੁਗਾਓ ਹਾਂ ਜੀ ਹਾਂ ਕੋਈ ਨਾ ਕੋਈ ਕੁਝ ਸਖਤ ਬਿਪਰੀ ਨਾਲ ਬਹੁਤ ਸਾਰੇ ਸਾਰੇ ਬਈਆਂ ਦੀ ਖੁਸ਼ੀਆਂ ਖੇੜੇ ਤੇ ਅੱਗੇ ਤੁਹਾਡੇ ਸੀਜ਼ਨਾਂ ਬਾਰੇ ਥੋੜਾ ਬੋਤ ਦੱਸ ਦੋ ਕਿੱਥੇ ਕਿੱਥੇ ਜਾ ਰਹੇ ਕਰ ਕਰੇ ਮੌਕੇ ਜੀ ਆਸ਼ਕ ਹੋ ਗਿਆ ਅੱਜ ਟੂਰ ਬਾਹਰ ਟੂਰ ਅੰਤ ਜਿਹੜਾ ਬਸ ਅਸੰਗ ਕਰ ਰਹੇ ਹਾਂ ਹਾਂ ਜੀ ਭਾਜੀ